ਇਹ 52 ਰਾਜਿਆਂ ਨੂੰ ਉਮਰ ਕੈਦ ਤੋਂ ਛੁਡਾ ਕੇ ਜਦੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਫੇਰ ਦਿੱਲੀ ਦੇ ਵਿੱਚ ਆ ਕੇ ਚੰਦੂ, ਜਿਸ ਨੇ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਸ਼ਹੀਦ ਕਰਨ ਦਾ ਉਹ ਪਾਪੀ ਬਣਿਆ ਸੀ, ਉਸ ਨੂੰ ਜਹਾਂਗੀਰ ਨੇ ਪਕੜਾ ਕੇ ਆਪਣਾ ਬੋਝ ਉਤਾਰਨ ਵਾਸਤੇ ਮਹਾਰਾਜ ਤੋਂ ਮਾਫੀ ਲਈ ਸੀ। ਉਸ ਨੂੰ ਪਕੜ ਕੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਏ ਹਨ। ਉਸ ਵਕਤ ਸਾਧ ਸੰਗਤ ਜੀ, ਦੀਪਮਾਲਾ ਗਵਾਲੀਅਰ ਤੋਂ ਆ ਕੇ ਅੰਮ੍ਰਿਤਸਰ ਸਾਹਿਬ ਵਿੱਚ ਕੀਤੀ ਗਈ ਹੈ। ਸ੍ਰੀ ਹਰਿਮੰਦਰ ਸਾਹਿਬ ਵਿੱਚ ਜੋਤਾਂ ਜਗਾਈਆਂ ਗਈਆਂ, ਸਾਰੇ ਸ਼ਹਿਰ ਨੇ ਖੁਸ਼ੀ ਮਨਾਈ ਹੈ। ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਦੇ ਇੱਥੇ ਆਗਮਨ ਤੋਂ ਦੀਪਮਾਲਾ ਦਾ ਦਿਹਾੜਾ ਸੀ। ਉਸ ਦਿਨ ਤੋਂ ਹਰਿਮੰਦਰ ਸਾਹਿਬ ਦੀਪਮਾਲਾ ਜਗਣ ਲੱਗੀ ਹੈ ਸਾਧ ਸੰਗਤ ਜੀ। ਇਸ ਪ੍ਰਕਾਰ ਬੰਦੀ ਛੋੜ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਦੀਪਮਾਲਾ ਦੇ ਪੁਰਬ ਦੇ ਤਾਈਂ ਰਾਮਚੰਦਰ ਜੀ ਦੇ ਵੇਲੇ ਜਿਹੜਾ ਤਿਉਹਾਰ ਸੀ, ਉਹ ਗੁਰਸਿੱਖਾਂ ਦੇ ਅੰਦਰ ਸਾਹਿਬ ਛੇਵੇਂ ਸਰੂਪ ਤੋਂ ਪ੍ਰਚਲਿਤ ਹੋਇਆ ਹੈ, ਜਦੋਂ ਮਹਾਰਾਜ ਸਾਹਿਬ 52 ਰਾਜਿਆਂ ਨੂੰ ਛੁਡਾ ਕੇ ਚੰਦੂ ਨੂੰ ਪਕੜ ਕੇ ਲਿਆਏ ਹਨ। ਇਸ ਪ੍ਰਕਾਰ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਨੇ ਇਹ ਦੀਪਮਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਨਾਈ ਸੀ ਅਤੇ ਇਸੇ ਦੀਪਮਾਲਾ ਦੇ ਜੋੜ ਮੇਲੇ ਨੂੰ ਉਦੋਂ ਤੋਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਹਮੇਸ਼ਾ ਲਈ ਇਹ ਦੀਵਾਲੀ ਵਾਲੇ ਦਿਨ ਦੀਵੇ ਜਗਾਏ ਜਾਇਆ ਕਰਦੇ, ਘਿਓ ਦੀਆਂ ਜੋਤਾਂ ਜਗਾਇਆ ਜਾਇਆ ਕਰਦੀਆਂ ਤੇ ਸਿੱਖ ਸੰਗਤਾਂ ਬੜੇ ਪ੍ਰੇਮ ਦੇ ਨਾਲ ਦੀਪਮਾਲਾ ਦਾ ਤਿਉਹਾਰ ਤਾਂ ਭਾਵੇਂ ਪਹਿਲੇ ਗੁਰੂ ਸਾਹਿਬ ਤੋਂ ਅਤੇ ਛੇਵੇਂ ਪਾਤਸ਼ਾਹ ਤੋਂ ਪੰਜਵੇਂ ਪਾਤਸ਼ਾਹ ਦੀਪਮਾਲਾ ਨੂੰ ਸੰਗਤਾਂ ਇਕੱਤਰ ਹੁੰਦੀਆਂ, ਪਰ ਜਿਹੜਾ ਗੁਰਸਿੱਖਾਂ ਦੇ ਅੰਦਰ ਸਮਾਗਮ ਮਨਾਉਣ ਦਾ ਕਾਰਨ ਸੀ, ਸਾਹਿਬ ਛੇਵੇਂ ਪਾਤਸ਼ਾਹ ਤੋਂ ਆਰੰਭ ਹੋਇਆ ਸੀ। ਗੁਰਸਿੱਖਾਂ ਦੇ ਅੰਦਰ ਸਾਧ ਸੰਗਤ ਜੀ, ਇਹ ਜਿਹੜਾ ਰਾਮਚੰਦਰ ਜੀ ਦਾ ਅਯੁੱਧਿਆ ਵਿੱਚ ਆ ਕੇ ਫਤਿਹ ਪਾਉਣ ਦਾ ਦਿਨ ਹੈ, ਇਹ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਿਸ ਵਕਤ ਗਵਾਲੀਅਰ ਕਿਲ੍ਹੇ ਵਿੱਚੋਂ 52 ਰਾਜੇ ਜਿਹੜੇ ਉਮਰ ਕੈਦੀ ਸੀ, ਉਹਨਾਂ ਨੂੰ ਛੁੱਟਣ ਦੀ ਉਮੀਦ ਨਹੀਂ ਸੀ। ਜਦੋਂ ਜਹਾਂਗੀਰ ਬਾਦਸ਼ਾਹ ਦੇ ਤਾਈਂ ਭਾਈ ਜੇਠੇ ਨੇ ਅਤੇ ਭਾਈ ਪੁਰਾਣੇ ਨੇ ਸ਼ੇਰ ਬਣ ਕੇ ਭੈ ਦਿੱਤਾ ਸੀ, ਇਹ ਡਰਦੇ ਹੋਏ ਨੂੰ ਗੁਰੂ ਸਾਹਿਬ ਜੀ ਨੂੰ ਬੁਲਾਇਆ। ਮਹਾਰਾਜ ਸਾਹਿਬ ਨੂੰ ਕਹਿਣ ਲੱਗਾ, ਮਹਾਰਾਜ ਸਾਰੇ ਰਾਜੇ ਤਾਂ ਨਾ ਲਿਆਓ, ਜਿੰਨੇ ਪੱਲਾ ਪਕੜ ਕੇ ਆਪਦੇ ਆ ਜਾਣ। ਇਹ ਨੀਤੀ ਕੀਤੀ ਉਸ ਨੇ। ਗੁਰੂ ਮਹਾਰਾਜ ਸਾਹਿਬ ਨੇ ਜਿਸ ਵਕਤ ਵਜ਼ੀਰ ਖਾਂ ਤੋਂ ਸੁਣਿਆ ਕਿ ਮਹਾਰਾਜ ਪਾਤਸ਼ਾਹ ਨੂੰ ਕਹਿੰਦਾ ਜਿੰਨਾ ਪੱਲਾ ਪਕੜ ਕੇ ਨਿਕਲਿਆ ਉਹਨਾਂ ਨੂੰ ਲੈ ਆਓ, ਹਜ਼ੂਰ ਨੇ ਉਸ ਵੇਲੇ 50 ਕਲੀਆਂ ਵਾਲਾ ਚੋਲਾ ਪਹਿਰਿਆ ਅਤੇ 50 ਰਾਜੇ ਜਿਹੜੇ ਸਨ ਉਹਨਾਂ ਨੇ ਮਹਾਰਾਜ ਸਾਹਿਬ ਦੇ ਪੱਲੇ ਪਕੜ ਲਏ। ਦੋ ਰਾਜੇ ਰਹਿ ਗਏ ਉਮਰ ਕੈਦੀ ਜਿਹੜੇ ਸਨ ਵਿੱਚ। ਉਹ ਜਦੋਂ ਮਾਰ ਕੇ ਸਿਪਾਹੀ ਪਿੱਛੇ ਕਰਨ ਲੱਗੇ, ਉਹ ਕਹਿਣ ਲੱਗੇ, ਮਹਾਰਾਜ ਸਾਡਾ ਆਪ ਤੋਂ ਬਿਨਾਂ ਹੋਰ ਕੌਣ ਹੈ, ਕਿਰਪਾ ਕਰੋ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ, ਆਓ ਤੁਹਾਡੇ ਵਾਸਤੇ ਵੀ ਹੈ। ਜਿਹੜੀਆਂ ਜਾਮੇ ਦੀਆਂ ਤਰੀਆਂ ਸਨ ਦੋਹਾਂ ਨੂੰ ਪਕੜਾ ਕੇ ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਨੂੰ ਸਾਰੇ ਜੇਲ੍ਹ ਖਾਨੇ ਨੂੰ ਖਾਲੀ ਕਰਕੇ ਸੱਚੇ ਪਾਤਸ਼ਾਹ ਜਿਵੇਂ ਕ੍ਰਿਸ਼ਨ ਦੇ ਨਾਲ ਸਾਧ ਸੰਗਤ ਜੀ ਕੀਤੇ ਹੋਏ ਰਾਜੇ ਜਿਹੜੇ ਸੀਗੇ ਕੈਦ ਇਸ ਦੇ ਆਪਣੇ ਜਰਾ ਸਿੰਘ ਦੇ ਉਹ ਛੁੱਟ ਕੇ ਬਾਹਰ ਨਿਕਲੇ ਸਨ ਜੇਲ੍ਹ ਖਾਨੇ ਵਿੱਚੋਂ। ਜਿਵੇਂ ਕ੍ਰਿਸ਼ਨ ਜੀ ਦੇ ਨਾਲ ਭੂਮਾਸੁਰ ਲੈਣ ਦੀਆਂ ਜਿਹੜੀਆਂ ਮੰਗਾਂ ਸਨ, ਉਹ 16,000 ਪੱਲਾ ਪਕੜ ਕੇ ਬਾਹਰ ਨਿਕਲੀਆਂ ਸਨ ਜੇਲ੍ਹ ਖਾਨੇ ਵਿੱਚੋਂ। ਐ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਉਮਰ ਕੈਦੀ ਸਨ, ਜਿਵੇਂ ਤਾਰਿਆਂ ਦਾ ਮੰਡਲ ਚੰਦਰਮਾ ਪੂਰਨਮਾਸੀ ਵਾਲੇ ਦੇ ਨਾਲ ਚੱਲਦਾ ਹੈ, ਐ ਸਾਰੇ ਰਾਜੇ ਜਿੰਨੇ ਹੈ ਸਤਿਗੁਰਾਂ ਦੇ ਮਗਰ ਮਗਰ ਨਿਕਲ ਕੇ ਆ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਸੋਭਾ ਪਾ ਰਹੇ ਹਨ। ਇਹ 52 ਰਾਜਿਆਂ ਨੂੰ ਉਮਰ ਕੈਦ ਤੋਂ ਛੁਡਾ ਕੇ ਜਦੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਫੇਰ ਦਿੱਲੀ ਦੇ ਵਿੱਚ ਆ ਕੇ ਚੰਦੂ, ਜਿਸ ਨੇ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਸ਼ਹੀਦ ਕਰਨ ਦਾ ਉਹ ਪਾਪੀ ਬਣਿਆ ਸੀ, ਉਸ ਨੂੰ ਜਹਾਂਗੀਰ ਪਕੜਾ ਕੇ ਆਪਣਾ ਬੋਝ ਉਤਾਰਨ ਵਾਸਤੇ ਮਹਾਰਾਜ ਤੋਂ ਮਾਫੀ ਲਈ ਸੀ। ਉਸ ਨੂੰ ਪਕੜ ਕੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਏ ਹਨ। ਉਸ ਵਕਤ ਸਾਹਿਬ ਸੰਗਤ ਜੀ ਦੀਪਮਾਲਾ ਗਵਾਲੀਅਰ ਤੋਂ ਆ ਕੇ ਅੰਮ੍ਰਿਤਸਰ ਸਾਹਿਬ ਵਿੱਚ ਕੀਤੀ ਗਈ ਹੈ। ਸ੍ਰੀ ਹਰਿਮੰਦਰ ਸਾਹਿਬ ਵਿੱਚ ਜੋਤਾਂ ਜਗਾਈਆਂ ਗਈਆਂ, ਸਾਰੇ ਸ਼ਹਿਰ ਨੂੰ ਖੁਸ਼ੀ ਮਨਾਈ ਹੈ। ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਦੇ ਇੱਥੇ ਆਗਮਨ ਤੋਂ ਦੀਪਮਾਲਾ ਦਾ ਦਿਹਾੜਾ ਸੀ, ਉਦੋਂ ਤੋਂ ਹਰਿਮੰਦਰ ਸਾਹਿਬ ਦੀਪਮਾਲਾ ਜਗਣ ਲੱਗੀ ਹੈ। ਸਾਹਿਬ ਸੰਗਤ ਜੀ, ਇਸ ਪ੍ਰਕਾਰ ਬੰਦੀ ਛੋੜ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਦੀਪਮਾਲਾ ਦੇ ਪੁਰਬ ਦੇ ਤਾਈਂ ਰਾਮਚੰਦਰ ਜੀ ਦੇ ਵੇਲੇ ਜਿਹੜਾ ਤਿਉਹਾਰ ਸੀ, ਉਹ ਗੁਰਸਿੱਖਾਂ ਦੇ ਸਾਹਿਬ ਛੇਵੇਂ ਸਰੂਪ ਤੋਂ ਪ੍ਰਚਲਿਤ ਹੋਇਆ ਹੈ। ਜਦੋਂ ਮਹਾਰਾਜ ਸਾਹਿਬ 52 ਰਾਜਿਆਂ ਨੂੰ ਛੁਡਾ ਕੇ ਚੰਦੂ ਨੂੰ ਪਕੜ ਕੇ ਲਿਆਏ ਹਨ। ਇਸ ਪ੍ਰਕਾਰ ਸਾਹਿਬ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਦੀਪਮਾਲਾ ਸੀ, ਵੇਖੋ ਕੈਸੀ ਸੀ, ਉਮਰ ਕੈਦੀਆਂ ਨੂੰ ਛੁਡਾ ਕੇ ਲਿਆਉਣਾ ਤੇ ਜਿਸ ਦੁਸ਼ਟ ਨੂੰ ਐਡੇ ਵਧੇ ਹੋਏ ਨੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ਼ਾਂਤ ਰਸ, ਜਿਨ੍ਹਾਂ ਦੇ ਅੰਦਰ ਇਹ ਖਿਆਲ ਸੀ, ਆਪ ਕਹਿੰਦੇ ਸਨ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ, ਬ੍ਰਹਮ ਪ੍ਰਸਾਦ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਉਹਨਾਂ ਸਤਿਗੁਰੂ ਨਿਰਵੈਰਾਂ ਦੇ ਤਾਈਂ ਸ਼ਹੀਦ ਕਰਨ ਵਾਲੇ ਨੂੰ, ਭਾਵੇਂ ਜਹਾਂਗੀਰ ਦਾ ਦੋਸ਼ ਸੀ, ਉਹਨੇ ਆਪਦੇ ਇਸ਼ਾਰੇ ਨਾਲ ਆਪਦੀ ਜਹਾਂਗੀਰ ਤਜ਼ੀਰੀ ਵਿੱਚ ਲਿਖਿਆ ਹੈ ਕਿ ਪੰਜਵੇਂ ਸਰੂਪ ਵਿੱਚ ਜਿਹੜੀ ਸਿੱਖਾਂ ਦੀ ਹੱਟੀ ਇਹ ਸ਼ੁਰੂ ਹੋਈ ਹੈ ਆਪਣੇ ਗੋਇੰਦਵਾਲ ਸਾਹਿਬ ਤੋਂ, ਇਸ ਨੂੰ ਮੈਂ ਨਾਸ਼ ਕਰਨਾ ਚਾਹੁੰਦਾ ਸੀ। ਇਹ ਸ਼ਹੀਦੀ ਗੁਰੂ ਅਰਜਨ ਸਾਹਿਬ ਜੀ ਦਾ ਕਾਰਨ ਆਪ ਜਹਾਂਗੀਰ ਸੀ, ਪਰ ਉਸ ਵੇਲੇ ਇਸ ਨੂੰ ਚਲਾਕੀ ਦੇ ਨਾਲ ਦੀਵਾਨ ਨੂੰ ਆਪਣੇ ਨੂੰ ਪਕੜਾ ਕੇ ਜਿਸ ਤੋਂ ਸਾਰਾ ਇਕਾਰਾ ਕਰਾਇਆ ਸੀ, ਆਪ ਮਾਫੀ ਲੈ ਲਈ ਸੀ ਸਤਿਗੁਰਾਂ ਦੇ ਪਾਸੋਂ। ਇਸ ਪ੍ਰਕਾਰ ਸਾਹਿਬ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਦੀਪਮਾਲਾ ਕੀਤੀ, ਦੁਸ਼ਟ ਨੂੰ ਦੋਖੀ ਨੂੰ ਪਕੜ ਕੇ ਉਹਦੇ ਸਿਰ ਵਿੱਚ ਸਿੱਖਾਂ ਨੇ ਜਿਸ ਵਕਤ ਪੰਜ ਪੰਜ ਜੁੱਤੀਆਂ ਮਾਰਨੀਆਂ ਸ਼ੁਰੂ ਕੀਤੀਆਂ, ਨੱਕ 'ਚ ਨਕੇਲ ਪਾਈ ਹੋਈ ਸੀ। ਇਸ ਪ੍ਰਕਾਰ ਦੀ ਹਾਲਤ ਨਾਲ ਪਹਿਲਾਂ ਦਿੱਲੀ 'ਚ ਫੇਰਿਆ ਸੀ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਆ ਕੇ ਫੇਰਿਆ, ਫਿਰ ਲਾਹੌਰ ਵਿੱਚ ਆ ਕੇ ਫੇਰ ਕੇ ਉਹਦਾ ਅੰਤ ਦਾ ਸਮਾਂ ਆਇਆ ਸੀ ਗੁਰਦਿੱਤਾ ਪਟਿਆਲੇ ਤੋਂ, ਜਿਹਤੋਂ ਰੇਤਾ ਮੰਗਿਆ ਸੀ, ਉਹਦੇ ਕੜਛੇ ਦੇ ਨਾਲ ਇਹਦਾ ਅੰਤ ਹੋਇਆ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਨੇ ਇਹ ਦੀਪਮਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਨਾਈ ਸੀ ਅਤੇ ਇਸੇ ਦੀਪਮਾਲਾ ਦੇ ਜੋੜ ਮੇਲੇ ਨੂੰ ਉਦੋਂ ਤੋਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਹਮੇਸ਼ਾ ਲਈ ਇਹ ਦੀਵਾਲੀ ਵਾਲੇ ਦਿਨ ਦੀਵੇ ਜਗਾਏ ਜਾਇਆ ਕਰਦੇ, ਘਿਓ ਦੀਆਂ ਜੋਤਾਂ ਜਗਾਇਆ ਜਾਇਆ ਕਰਦੀਆਂ ਤੇ ਸਿੱਖ ਸੰਗਤਾਂ ਬੜੇ ਪ੍ਰੇਮ ਦੇ ਨਾਲ ਦੀਪਮਾਲਾ ਦਾ ਤਿਉਹਾਰ ਤਾਂ ਭਾਵੇਂ ਪਹਿਲੇ ਗੁਰੂ ਸਾਹਿਬ ਤੋਂ ਅਤੇ ਛੇਵੇਂ ਪਾਤਸ਼ਾਹ ਤੋਂ ਪੰਜਵੇਂ ਪਾਤਸ਼ਾਹ ਦੀਪਮਾਲਾ ਨੂੰ ਸੰਗਤਾਂ ਇਕੱਤਰ ਹੁੰਦੀਆਂ, ਪਰ ਜਿਹੜਾ ਗੁਰਸਿੱਖਾਂ ਦੇ ਅੰਦਰ ਸਮਾਗਮ ਮਨਾਉਣ ਦਾ ਕਾਰਨ ਸੀ ਸਾਹਿਬ ਛੇਵੇਂ ਪਾਤਸ਼ਾਹ ਤੋਂ ਆਰੰਭ ਹੋਇਆ ਸੀ।